我必须干！

ਅੱਜ ਟ੍ਰੇਡ ਜੁਨੀਅਨਾਂ ਵੱਲੋਂ ਭਾਰਤ ਬੰਦ ਦੀ ਹੜਤਾਲ ਦਾ ਸੱਦਾ ਜਿਹੜਾ ਦਿੱਤਾ ਗਿਆ ਔਰ ਪੰਜਾਬ ਦੇ ਵਿੱਚ ਸਹਿਯੁਕਤ ਕਿਸਾਨ ਮੋਰਚਾ ਵੀ ਉਸ ਇਹਦੀ ਦੀ ਹੜਤਾਲ ਦੀ ਹਮਾਇਤ ਦੇ ਵਿੱਚ ਅੱਜ ਜਿਹੜਾ ਰੋਸ ਮਾਰਚ ਹੈ ਜਿਹੜਾ ਬਸ ਉਸ ਤਾਵੇਂ ਕਰ ਰਿਹਾ ਕਿਉਂਕਿ ਜਿਹੜੀ ਕੇਂਦਰ ਦੀ ਸਰਕਾਰ ਨੇ ਜਿਹੜੇ ਕਾਨੂੰਨ ਕਿਸਾਨਾਂ ਲਈ ਤਿੰਨ ਗੁੱਲ ਕਾਲੇ ਕਾਨੂੰਨ ਬਣਾਏ ਤੇ ਉਸੇ ਸੰਦਰਭ ਦੇ ਵਿੱਚ ਇੱਕ ਜਿਹੜਾ ਕਿਰਤੀ ਕਾਨੂੰਨ ਸੀਗਾ ਉਹਨੂੰ ਜਾਨੀ ਐਮੈਂਡ ਕਰਕੇ 4 ਕੋਡ ਬਣਾਤੇ ਉਹ ਕੋਡ ਨੇ ਜਿਹੜੇ ਉਸ ਮਲਾਜ਼ਮ ਦੇ ਜਾਣੀ ਬਰੋਤੀ ਨੇ ਕਿਉਂਕਿ ਮਲਾਜ਼ਮ ਨੂੰ ਉਹ ਪੂਰੀ ਜਾਣੀ ਆਜ਼ਾਦੀ ਨਹੀਂ ਦਿੰਦੇ ਜਿਹੜਾ ਆਜ਼ਾਦੀ ਤੋਂ ਬਾਅਦ ਜਿਹੜਾ ਇਹ ਸੰਘਰਸ਼ ਕਰਕੇ ਲੋਕਾਂ ਨੇ ਕਾਨੂੰਨ ਨੂੰ ਬਣਵਾਇਆ ਸੀ ਕਿ ਜਿਹੜਾ ਮਲਾਜ਼ਮ ਹੈ ਉਹਦੀ 8 ਘੰਟੇ ਕੰਮ ਕਰਨ ਦੀ ਡਿਊਟੀ ਹੋ ਉਹਨੂੰ ਪੂਰੀ ਤਨਖਾਹ ਮਿਲੂ ਭੱਤੇ ਮਿਲਣਗੇ ਇਹਨਾਂ ਨੇ ਉਸ ਸਾਰੇ ਕਾਸੇ ਨੂੰ ਰੱਦ ਕਰਕੇ ਜਿਹੜਾ ਕਾਨੂੰਨ ਹੈ ਉਹ ਕਾਰਪੋਰੇਟ ਦੇ ਪੱਖੀ ਲੈ ਜਾਂਦਾ ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਜਿਹੜਾ ਨਾਬੇ ਦੇ ਵਿੱਚ ਸሙ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਤੇ ਮਲਾਜ਼ਮ ਜਥੇਬੰਦੀਆਂ ਇਕੱਠਿਆਂ ਹੋ ਕੇ ਜਿਹੜਾ ਰੋਸ ਮਾਰਤ ਕਰ ਰਹੇ ਆਂ ਔਰ ਲੋਕਾਂ ਨੂੰ ਜਾਗਰਤ ਕਰ ਰਹੇ ਆਂ ਕਿ ਜਿਹੜੇ ਆਉਣ ਵਾਲੇ ਸਮੇਂ 'ਚ ਤਨੂਨ ਆ ਰਹੇ ਨੇ ਭਾਵੇਂ ਉਹ ਆਪਣਾ ਐਜੂਕੇਸ਼ਨ ਦੇ ਪਾਰਸੀ ਐ ਭਾਵੇਂ ਉਹ ਕਿਸਾਨ ਪਵੇ ਜਾਂ ਨੰਤਾ ਦਿਲ ਨੇ ਬਰੋਦੀ ਭਾਵੇਂ ਉਹ ਮਜ਼ਦੂਰ ਬਰੋਦੀ ਨੇ ਸਾਰੇ ਦੇ ਸਾਰੇ ਜਿਹੜੀਆਂ ਸਰਕਾਰਾਂ ਕਿਹਾ ਜਾ ਕੇ ਲੋਕਤੰਤਰ ਦੀਆਂ ਸਰਕਾਰਾਂ ਲੋਕਾਂ ਦੀਆਂ ਨੇ ਔਰ ਉਹ ਲੋਕ ਬਰੋਦੀ ਹੋ ਚੁੱਕੀਆਂ ਨੇ ਮਜ਼ਦੂਰ ਬਰੋਦੀ ਹੋ ਚੁੱਕੀਆਂ ਨੇ ਕਿਸਾਨ ਬਰੋਦੀ ਹੋ ਚੁੱਕੀਆਂ ਨੇ ਮਜ਼ਦੂਰ ਬਰੋਦੀ ਹੋ ਚੁੱਕੀਆਂ ਨੇ ਔਰ ਜੇਕਰ ਅਸੀਂ ਇਕੱਠੇ ਹੋ ਕੇ ਸੰਰਸੰਦਾ ਕੀਤਾ ਤਾਂ ਸਰਕਾਰਾਂ ਕਾਰਪੋਰੇਟ ਦੀਆਂ ਸਰਕਾਰਾਂ ਬਣ ਗਈਆਂ ਔਰ ਲੋਕਾਂ ਦਾ ਜਿਹੜਾ ਘਾਣ ਹੋਊਗਾ ਔਰ ਮੂੰਹ ਜਿਹੜਾ ਬੰਦ ਕੀਤਾ ਦੇਖੋ ਇਹ ਡਿੜੀ ਉਹਨਾਂ ਦਾ ਵਿਸ਼ਵ ਵਿਆਪੀ ਹੜਤਾਲ ਆਪਣਾ ਦੇਸ਼ ਵਿਆਪੀ ਹੜਤਾਲ ਉਹਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਸਹਿਯੋਗੀ ਤੌਰ ਤੇ ਐਸਕੇਮ ਦਾ ਜਿਹੜਾ ਸੱਜਾ ਉਹਦੇ ਪਰਮਾਪਲ ਪਹੁੰਚੀਆਂ ਨੇ ਔਰ ਇਹ ਜਿਹੜੀਆਂ ਸਰਕਾਰਾਂ ਕਾਨੂੰਨ ਬਣਾ ਰਹੀਆਂ ਨੇ ਕੇਂਦਰ ਹੈ ਚਾਹੇ ਸੂਬਾ ਸਰਕਾਰਾਂ ਨੇ ਉਹ ਵੀ ਕੋਈ ਨੀਤੀ ਤੇ ਚੱਲ ਨਹੀਂ ਜਾਂਦੇ ਆ ਇਹਦੇ ਵਿੱਚ ਮਤਲਬ ਆਪਣੇ ਲੋਕਾਂ ਦੇ ਜਿਹੜੇ ਹੈ ਨਾ ਜਿਹੜੇ ਹੱਕ ਨੇ ਉਹ ਖੋਹੇ ਜਾਂਦੇ ਕਿਉਂਕਿ ਪਹਿਲਾਂ 40 ਕਿਰਤ ਕਾਨੂੰਨ ਤੇ ਬਣਾਏ ਹੋਏ ਕੋਡਸ ਤੇ ਉਹਨਾਂ ਨੂੰ ਸ਼ਾਰਟ ਕਰਕੇ ਚਾਰ ਬਣਾ ਦਿੱਤਾ ਡਿਊਟੀਆਂ 8 ਘੰਟੇ ਦੀਆਂ ਪੱਕੀਆਂ ਥੀਆਂ ਤੇ ਉਹ ਪੱਕੀਆਂ ਡਿਊਟੀਆਂ ਨੂੰ ਵਾਦਲ ਕੇ ਹੁਣ ਇਹ ਕਹਿੰਦੇ ਨੇ ਵੀ ਡਿਊਟੀ 12 ਘੰਟੇ ਕੋ ਤੇ 12 ਘੰਟੇ ਦੇ ਦੀ 4 ਘੰਟੇ ਫालतू ਨੇ ਉਹਦਾ ਕੋਈ ਵੱਖਰਾ ਮਤਲਬ ਪੇਮੈਂਟ ਨਹੀਂ ਹੈ ਉਹ ਪੇਮੈਂਟ ਤੁਹਾਨੂੰ ਉਹਨੀਆਂ ਹੀ ਮਿਲਦੀ ਹੈ ਦੂਸਰੀ ਗੱਲ ਪਰ ਇਹ ਸਾਰਾ ਸਿਸਟਮ ਨੂੰ ਇਹ ਪ੍ਰਾਈਵੇਟ ਕਰਨ ਦੀ ਤਰਫ ਲੈ ਕੇ ਜਾ ਰਹੀ ਹੈ ਕਿ ਸਰਕਾਰ ਨਿਕਲ ਜੇ ਇਹਦੇ ਚੋਂ ਤੇ ਨੌਕਰੀਆਂ ਜਿਹੜੀਆਂ ਹਨ ਵੱਖਰੇ ਵੱਖਰੇ ਜਿਹੜੇ سرمایہਦਾਰ ادارے ਨੇ ਕਾਰਪੋਰੇਟਰ ਨੇ ਉਹ ਦੇਣ ਨੌਕਰੀਆਂ ਮਿਲਣਗੀਆਂ ਜ਼ਰੂਰ ਲੇਕਿਨ ਘੱਟ ਤਨਖਾਹ ਤੇ ਨੌਕਰੀ ਕਰਨੀ ਪਊਗੀ ਵੱਧ ਘੰਟੇ ਕੰਮ ਕਰਨਾ ਪਊਗਾ ਅੱਜ ਜੇ ਲੋਕ ਨਾ ਜਾਗੇ ਇਹਦੇ ਖਿਲਾਫ ਇਹਦੇ ਖਿਲਾਫ ਨਾ ਜਾਗੇ ਤੇ ਪਛਤਾਉਣਗੇ ਸੋ ਇਸ ਕਰਕੇ ਮੁਲਾਜ਼ਮਾਂ ਨੂੰ ਮਜ਼ਦੂਰਾਂ ਨੂੰ ਕਿਰਤਿਆਂ ਨੂੰ ਤੇ ਕਿਸਾਨਾਂ ਨੂੰ ਇਕੱਠੇ ਹੋ ਕੇ ਜਾਗਣ ਦਾ ਵੇਲਾ ਔਰ ਸਰਕਾਰ ਜਦੋਂ ਲੋਕ ਜਾਗਣਗੇ ਸਰਕਾਰ ਜੋ ਕਦਮ ਪਿੱਛੇ ਹਟਦੀ ਹੈ ਔਰ ਅਸੀਂ ਇਹਨੂੰ ਲਗਾਤਾਰ ਲੋਕਾਂ ਨੂੰ ਜਗਾਉਂਦੇ ਰਹਾਂਗੇ ਔਰ ਆਪਣੀ ਜਿਹੜੀ ਡਿਊਟੀ ਆ ਉਹ ਨਿਭਾਵੇ ਛੇਤੀ ਸਰਕਾਰਾਂ ਜਿਹੜੀਆਂ ਨੇ ਮੁਲਾਜ਼ਮਾਂ ਦੇ ਕਿਸਾਨਾਂ ਦੇ ਗਰੋਹ ਚ ਖੜੀਆਂ ਨੇ ਸਭ ਤੋਂ ਪਹਿਲਾਂ ਨੇ ਪਬਲਿਕ ਸੈਕਟਰ ਸੀ ਜਿਹੜੇ ਜਿਨ੍ਹਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਸੀ ਉਹਨਾਂ ਨੂੰ ਤੋੜਿਆ ਗਿਆ ਉਹਨ ਮੋਦੀ ਸਰਕਾਰ ਜਿਹੜਾ ਕਹਿੰਦੇ ਚੰਗੇ ਬਣਾਉਣਗੇ ਬڑے ਮਾਰੇ ਦਿਨ ਆ ਰਹੇ ਨੇ ਜਿਹੜੇ 4 ਕੋਡ ਬਣਾਏ ਨੇ ਮੈਂ ਸਮਝਦਾ ਕਿ ਬਹੁਤ ਵੱਡਾ ਡਾਕਾ ਹੈ ਇਹ ਮਜ਼ਦੂਰਾਂ ਦੇ ਉੱਤੇ ਉਹਨਾਂ ਦੇ ਉੱਤੇ ਵੱਡੇ ਜਿਹੜਾ ਆਲੇ-ਦਾਲੇ ਬਿਜਲੀ ਕੰਮ ਕਰਦੇ ਨੇ ਫੈਕਟਰੀਆਂ 'ਚ ਕੰਮ ਕਰਦੇ ਨੇ ਕਾਰਖਾਨਿਆਂ 'ਚ ਕੰਮ ਕਰਦੇ ਨੇ ਉਹਨਾਂ ਦਾ ਰਾਈਟ ਜਿਹੜਾ ਯੂਨੀਅਨ ਦਾ ਉਹ ਹੱਕ ਜਿਹੜਾ ਉਹ ਤੇ ਖੋਹੇ ਜਾ ਰਹੇ ਨੇ 4 ਕੋਡ ਹੈ ਕੀ ਨੇ 4 ਕੋਡ ਸੱਤ ਤੋਂ 10 ਕਿਹ ਜਾਨੇ ਇਹ ਵਿਰੋਧੀ ਨੇ ਜੀ ਸਾਰੇ 4 ਕੋਡ ਜਣੇ ਨੇ ਕੋਈ ਜੱਥੇਬੰਦੀ ਨਹੀਂ ਬਣਾ ਸਕਦਾ ਕੋਈ ਸੰਘਰਸ਼ ਨਹੀਂ ਕਰ ਸਕਦਾ ਕੋਈ ਆਪਣੀ ਆਵਾਜ਼ ਬੁਲੰਦ ਨਹੀਂ ਕਰ ਸਕਦਾ ਜਿਵੇਂ 8 ਘੰਟੇ ਅਮਰੀਕਾ ਦੇ ਸ਼ਹਿਰ ਸਕਾਰਟੋਨ ਜਿਹੜੇ ਲੜਕੇ ਮਗਰ ਜਾ 8 ਘੰਟੇ ਕੰਮ ਦਾ ਸਮਾਹ ਬਣਾਇਆ ਸੀ ਉਤੋਂ 12 ਘੰਟੇ ਜਿਹੜਾ ਜਬਰੇ ਕੰਮ ਕਰਨ ਦੀ ਇਸ ਤਰ੍ਹਾਂ ਦੀ ਨੀਤੀ ਬਣਾਈ ਆ 10000 ਤੋਂ ਵੱਧ ਜਿਹੜੀ ਆ ਇਸ ਨੂੰ ਸਹੀ ਨੀਤੀ ਜਿਹੜਾ 10000 ਦੇ ਵਿੱਚ ਹੀ ਆ ਉਹ ਗੁਜ਼ਾਰਾਂ ਨਹੀਂ ਹੁੰਦਾ ਅੱਜ ਜਿਹੜੀ ਮਹਿੰਗਾਈ ਆ ਖਾ 15-15 ਲੱਖ ਦੇ ਗਰੀਬਾਂ ਦੇ ਖਾਤੇ 'ਚ ਪਾਵਾਂਗੇ ਉਹ ਨਹੀਂ ਪਏ ਔਰ ਜਿਹੜੀ ਕਹਿੰਦੇ 2 ਕਰੋੜ ਹਰ ਸਾਲ ਅਸੀਂ ਮੁਲਾਜ਼ਮਾਂ ਨੂੰ ਨੌਕਰੀ ਦੇਾਂਗੇ ਉਹ ਤੋਂ ਵੀ ਪਤਾ ਭੱਜ ਗਈ ਆ ਔਰ ਬੰਦੀਆ ਕੋ ਕਾਰਪੋਰੇਟ ਕਰੇ ਜਿਹੜੇ ਨੇ ਉਹ ਲਗਾਤਾਰ ਆ ਰਹੇ ਨੇ ਇੱਕ ਇਸਟਰੀਅਲ ਕੰਪਨੀ ਆਈ ਸੀ ਜਿਹੜੀ 100 200 ਸਾਲ ਰਾਜ ਕਰਕੇ ਗਈ ਆ ਅੱਜ ਗਿਣਤੀ ਵੀ ਨਹੀਂ ਹੈ ਕਿ ਨਿਆ ਮਤਲਬ ਜਿਹੜੀਆਂ ਕੰਪਨੀਆਂ ਜੀਹਦੇ ਤੋਂ ਸਾਂ ਪੌਂਦੀ ਆ ਇਸ ਲਈ ਜਿਹੜੀਆਂ ਕਿਸਾਨਾਂ ਦੀਆਂ 34300 ਬਾਰੇ ਕਿ ਇੰਪੀਟਲ ਉਹ ਇੱਕ ਜਮੀਨ ਲੁਧਿਆਣਾ ਦੇ ਵਿੱਚ ਜੀ ਆ ਉਹ ਗਵੈਰ ਕਰ ਰਹੇ ਨੇ ਉੱਥੇ ਬੜਾ ਵੱਡਾ ਸਰਦ ਚੱ ਰਿਹਾ ਔਰ ਹੁਣ ਵੀ ਜਿਹੜਾ ਪਾਰਦੇ ਅੰਦਰ ਜਿਹੜਾ ਕਾਨੂੰਨ ਲੈ ਕੇ ਆਣਾ ਅਸੀਂ ਉਹਦੇ ਬਦਲ ਵਿਰੋਧੀ ਆ ਤੇ ਸਾਡੇ ਨਾਲ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਸੇਫ ਰਹਿਣ ਜਿਹੜੇ ਬੱਚੇ ਦੇ ਪਰਿਵਾਰ ਨੇ ਨੌਕਰੀ ਕਰਦੇ ਨੇ ਉਹਨਾਂ ਨੂੰ ਨੌਕਰੀਆਂ ਮਿਲੀਆਂ ਚਾਹੀਦੀਆਂ ਜਿਹੜੀਆਂ ਟ੍ਰੇਡ ਜਿਹੜਾ ਨੇ ਹੱਕ ਲੱਤੇ ਨੇ ਉਹਨਾਂ ਦੇ ਹੱਕ ਜਿਹੜੇ ਨੇ ਉਹ ਬਾਹਰ ਰਹੇ ਚਾਹੀਦੇ ਨੇ ਇੰਨਾ ਸ਼ਬਦਾਂ ਨਾਲ ਮੈਂ ਮਤਲਬ ਮੋਦੀ ਸਰਕਾਰ ਦਾ ਸੈਂਟਰ ਸਰਕਾਰ ਦਾ ਇਸ ਗੱਲ ਦੇ ਉੱਤੇ ਵਿਰੋਧ ਕਰਦਾ ਪੰਜਾਬ ਸਰਕਾਰ ਦਾ ਹੀ ਮੈਂ ਇਸ ਗੱਲ ਤੇ ਵਿਰੋਧ ਕਰਦਾ ਇਹ ਸ਼ਬਦਾਂ ਦੇ ਨਾਲ ਮੈਂ ਕਹੂੰਗਾ ਇਹ ਸਾਨੂੰ ਸ਼ਾਮਿਲਣਾ ਚਾਹੀਦਾ ਅੱਜ ਦਾ ਜੋ ਸਾਡਾ ਭਾਰਤ ਬੰਧਾ 10 ਜੂਨ ਦਾ ਸੱਦਾ ਆ ਉਹਦੇ ਉੱਤੇ ਕਿਸਾਨਾਂ ਨੇ ਪਰਮੀ ਗਿਣਤੀ ਦੇ ਵਿੱਚ ਬਲਾਜਮ ਮਜ਼ਦੂਰ ਆਏ ਨੇ ਮੈਂ ਸਮਝਦਾ ਕਿ ਰੋਸ ਬਹੁਤ ਵੱਡਾ ਆ ਤੇ ਜਿਹੜੇ ਨੀਤੀਆਂ ਨੇ ਅਸੀਂ ਇਹਨਾਂ ਨੂੰ ਲਾਗੂ ਨਹੀਂ ਹੋਣ ਦਵਾਂਗੇ ਚਾਹੇ ਸਾਨੂੰ ਕਿੰਨੀਆਂ ਵੀ ਕੁਰਬਾਨੀਆਂ ਦੇਣੀਆਂ ਪੈ ਜਾਣ ਚਾਹੇ ਸਾਨੂੰ ਆਪਣੀਆਂ ਸ਼ਹੀਦੀਆਂ ਦੇ ਜਾਣੀਆਂ ਜਿਹੜੀਆਂ ਪੈ ਜਾਣ ਤੇ ਅਸੀਂ ਆਪਣੇ ਬੱਚਿਆਂ ਦਾ ਭੁੱਖ ਨਹੀਂ ਖਰਾਬ ਹੋਣਾਂਗੇ ਆਪਣੀਆਂ ਜ਼ਮੀਨਾਂ ਜਿਹੜੀਆਂ ਨੇ ਖੋਪਰ ਨਹੀਂ ਹੋਣ ਦਵਾਂਗੇ ਧੰਨਵਾਦ ਸਭ